ਦੋਸਤੋ, ਪੰਜਾਬ ਦਾ ਸਭ ਤੋਂ ਵੱਡਾ ਡੇਰਾ ਕਿਹਾ ਜਾਂਦਾ ਰਾਧਾ ਸੁਆਮੀ ਸਤਸੰਗ ਬਿਆਸ ਡੇਰਾ, ਜੋ ਕਰੀਬ ਪੰਜ ਹਜ਼ਾਰ ਏਕੜ ਵਿੱਚ ਫੈਲਿਆ ਹੋਇਆ ਹੈ, ਜਿਸ ਦੇ ਪੂਰੀ ਦੁਨੀਆ ਵਿੱਚ ਕਰੋੜਾਂ ਦੀ ਗਿਣਤੀ ਵਿੱਚ ਭਗਤ ਹਨ। ਰਾਧਾ ਸੁਆਮੀ ਡੇਰੇ ਅੰਦਰ ਉਸ ਦਾ ਆਪਣਾ ਇੱਕ ਪੂਰਾ ਸ਼ਹਿਰ ਵਸਿਆ ਹੋਇਆ। ਸ਼ਰਧਾਲੂਆਂ ਦੇ ਰਹਿਣ ਲਈ ਕਮਰੇ, ਹਸਪਤਾਲ, ਸਕੂਲ, ਖੇਤੀਬਾੜੀ ਲਈ ਖੁੱਲ੍ਹੀਆਂ ਜ਼ਮੀਨਾਂ, ਵੱਡੇ ਵੱਡੇ ਸਤਸੰਗ ਹਾਲ ਜਿਹਦੇ ਵਿੱਚ ਇੱਕੋ ਟਾਈਮ ਪੰਜ ਲੱਖ ਤੱਕ ਲੋਕ ਬੈਠ ਸਕਦੇ ਹਨ। ਇਸ ਐਡੇ ਵੱਡੇ ਸਾਮਰਾਜ ਰਾਧਾ ਸੁਆਮੀ ਸਤਸੰਗ ਬਿਆਸ, ਜਿਸ ਦੀ ਕਮਾਈ ਹਜ਼ਾਰਾਂ ਕਰੋੜ ਰੁਪਏ ਹੈ, ਇਹਨਾਂ ਸਾਰੇ ਕਾਰਨਾਂ ਕਰਕੇ ਰਾਧਾ ਸੁਆਮੀ ਡੇਰੇ ਨੂੰ ਭਾਰਤ ਦੀਆਂ ਸਭ ਤੋਂ ਵੱਧ ਅਮੀਰ ਧਾਰਮਿਕ ਸੰਸਥਾਵਾਂ ਵਿੱਚ ਸਭ ਤੋਂ ਉੱਤੇ ਗਿਣਿਆ ਜਾਂਦਾ ਹੈ। ਪਰ ਇਸ ਰਾਧਾ ਸੁਆਮੀ ਸਤਸੰਗ ਬਿਆਸ ਡੇਰੇ ਦੀ ਸ਼ੁਰੂਆਤ ਕਿਵੇਂ ਹੋਈ ਸੀ? ਡੇਰੇ ਦੇ ਗੁਰੂ ਅਤੇ ਭਗਤ ਸਿੱਖ ਹਨ ਜਾਂ ਫਿਰ ਹਿੰਦੂ? ਕਿਵੇਂ ਰਾਧਾ ਸੁਆਮੀ ਡੇਰੇ ਨੂੰ ਹਜ਼ਾਰਾਂ ਕਰੋੜ ਰੁਪਏ ਦੀ ਕਮਾਈ ਹੋ ਰਹੀ ਹੈ ਤੇ ਇਸ ਡੇਰੇ ਨਾਲ ਕਿਹੜੇ-ਕਿਹੜੇ ਵੱਡੇ ਵਿਵਾਦ ਜੁੜੇ ਸਨ? ਦੋਸਤੋ, ਰਾਧਾ ਸੁਆਮੀ ਸਤਸੰਗ ਬਿਆਸ ਡੇਰੇ ਬਾਬਤ ਤੁਹਾਡੇ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅੱਜ ਦੀ ਇਸ ਵੀਡੀਓ ਰਾਹੀਂ ਸਾਂਝੇ ਕਰਾਂਗੇ ਤੇ ਬਿਆਸ ਡੇਰੇ ਦੀ ਅਸਲੀਅਤ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਪਰ ਸਭ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਰਾਧਾ ਸੁਆਮੀਆਂ ਵੱਲੋਂ ਆਪਣੇ ਆਪ ਨੂੰ ਇੱਕ ਧਰਮ ਨਹੀਂ ਬਲਕਿ ਇੱਕ ਲਹਿਰ ਦੇ ਰੂਪ ਵਿੱਚ ਦਰਸਾਇਆ ਜਾਂਦਾ ਹੈ। ਜੇਕਰ ਸ਼ੁਰੂਆਤ ਤੋਂ ਲੈ ਕੇ ਗੱਲ ਕਰੀਏ ਤਾਂ ਰਾਧਾ ਸੁਆਮੀ ਡੇਰੇ ਦੀ ਸਥਾਪਨਾ ਸ਼ਿਵ ਦਿਆਲ ਸਿੰਘ ਵੱਲੋਂ ਬਸੰਤ ਪੰਚਮੀ ਵਾਲੇ ਦਿਨ ਉੱਤਰ ਪ੍ਰਦੇਸ਼ ਦੇ ਆਗਰਾ ਵਿੱਚ ਕੀਤੀ ਜਾਂਦੀ ਹੈ। ਰਾਧਾ ਸੁਆਮੀ ਦੀ ਸ਼ੁਰੂਆਤ ਕਰਨ ਵਾਲੇ ਸ਼ਿਵ ਦਿਆਲ ਸਿੰਘ ਦਾ ਜਨਮ ਪੱਚੀ ਅਗਸਤ ਸੰਨ ਅਠਾਰਾਂ ਸੌ ਅਠਾਰਾਂ ਨੂੰ ਆਗਰਾ ਸ਼ਹਿਰ ਵਿੱਚ ਹੀ ਹੁੰਦਾ। ਇਹਨਾਂ ਦੇ ਮਾਤਾ-ਪਿਤਾ ਹਿੰਦੂ ਖੱਤਰੀ ਸਨ। ਇਸ ਦੇ ਨਾਲ-ਨਾਲ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੀ ਪੈਰੋਕਾਰ ਸਨ। ਸ਼ਿਵ ਦਿਆਲ ਸਿੰਘ ਬਚਪਨ ਤੋਂ ਹੀ ਆਪਣੀ ਮਾਂ ਵਾਂਗ ਥੋੜ੍ਹੇ ਅਧਿਆਤਮਿਕ ਸੁਭਾਅ ਵਾਲਾ ਹੁੰਦਾ ਹੈ। ਉਹ ਅਕਸਰ ਹੀ ਧਾਰਮਿਕ ਗ੍ਰੰਥਾਂ ਦਾ ਅਧਿਐਨ ਕਰਦਾ ਰਹਿੰਦਾ। ਇੰਨੇ ਨੂੰ ਉਹਨਾਂ ਦੀ ਮੁਲਾਕਾਤ ਹਾਥਰਸ ਦੇ ਇੱਕ ਹੋਰ ਸੰਤ ਤੁਲਸੀ ਸਾਹਿਬ ਦੇ ਨਾਲ ਹੁੰਦੀ ਹੈ ਤੇ ਸ਼ਿਵ ਦਿਆਲ ਸਿੰਘ ਤੁਲਸੀ ਸਾਹਿਬ ਦੀਆਂ ਸਿੱਖਿਆਵਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦਾ ਚੇਲਾ ਬਣ ਜਾਂਦਾ। ਤੁਲਸੀ ਸਾਹਿਬ ਤੋਂ ਹੀ ਇਹਨਾਂ ਨੇ ਸੁਰਤ ਸ਼ਬਦ ਯੋਗ, ਮਤਲਬ ਕਿ ਆਪਣੇ ਸਰੀਰ ਦੀ ਹੀ ਅੰਦਰੂਨੀ ਧੁਨੀ ਨਾਲ ਜੁੜਨ ਦਾ ਅਭਿਆਸ ਸਿੱਖਿਆ ਸੀ। ਸ਼ਿਵ ਦਿਆਲ ਸਿੰਘ ਤੁਲਸੀ ਸਾਹਿਬ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦੇ, ਪਰ ਉਸ ਦੇ ਉੱਤਰਾਧਿਕਾਰੀ ਨਾ ਬਣੇ। ਇਸ ਤੋਂ ਬਾਅਦ ਕੁਝ ਸਮੇਂ ਤੱਕ ਸ਼ਿਵ ਦਿਆਲ ਸਿੰਘ ਨੇ ਫਾਰਸੀ ਭਾਸ਼ਾ ਦੇ ਅਨੁਵਾਦਕ ਵਜੋਂ ਨੌਕਰੀ ਵੀ ਕੀਤੀ। ਸ਼ਿਵ ਦਿਆਲ ਸਿੰਘ ਦਾ ਵਿਆਹ ਨਰਾਇਣੀ ਦੇਵੀ ਉਰਫ ਰਾਧਾ ਜੀ ਨਾਲ ਹੋਇਆ। ਤੁਲਸੀ ਸਾਹਿਬ ਤੋਂ ਬਾਅਦ ਫਿਰ ਸ਼ਿਵ ਦਿਆਲ ਸਿੰਘ ਅਠਾਰਾਂ ਸੌ ਇਕਾਹਠ ਈਸਵੀ ਦੀ ਬਸੰਤ ਪੰਚਮੀ ਵਾਲੇ ਦਿਨ ਆਗਰੇ ਦੇ ਵਿੱਚ ਹੀ ਆਪਣਾ ਇੱਕ ਵੱਖਰਾ ਪੰਥ ਚਲਾਉਂਦਾ ਹੈ, ਜਿਸ ਦਾ ਨਾਮ ਰਾਧਾ ਸੁਆਮੀ ਰੱਖਿਆ ਜਾਂਦਾ। ਇਸ ਪੰਥ ਵਿੱਚ ਮੁੱਖ ਤੌਰ ਤੇ ਸੁਰਤ ਸ਼ਬਦ ਯੋਗ, ਗੁਰੂ ਭਗਤੀ ਅਤੇ ਸਖਤ ਸ਼ਾਕਾਹਾਰੀ ਜੀਵਨ ਨੂੰ ਸਭ ਤੋਂ ਵੱਧ ਤਰਜੀਹ ਦਿੱਤੀ ਗਈ ਸੀ।
ਕਿਹਾ ਜਾਂਦਾ ਹੈ ਕਿ ਸ਼ਿਵ ਦਿਆਲ ਸਿੰਘ ਦੀ ਪਤਨੀ ਨਰਾਇਣੀ ਦੇਵੀ ਨੂੰ ਰਾਧਾ ਸੁਆਮੀ ਸਤਸੰਗ ਵਿੱਚ ਰਾਧਾ ਦੇ ਰੂਪ ਵਜੋਂ ਮੰਨਿਆ ਜਾਂਦਾ ਸੀ ਕਿ ਉਹਨਾਂ ਦੇ ਕੋਈ ਸੰਤਾਨ ਨਾ ਹੋਣ ਕਰਕੇ ਉਹਨਾਂ ਨੇ ਆਪਣੇ ਸਾਰੇ ਚੇਲਿਆਂ ਨੂੰ ਹੀ ਆਪਣੇ ਪਰਿਵਾਰ ਵਜੋਂ ਮੰਨ ਲਿਆ ਹੈ। ਸ਼ਿਵ ਦਿਆਲ ਸਿੰਘ ਆਪਣੀਆਂ ਸਿੱਖਿਆਵਾਂ ਨੂੰ ਸਾਰ ਬਚਨ ਨਾਮਕ ਪੁਸਤਕ ਵਿੱਚ ਸੰਗ੍ਰਹਿ ਕਰਦੇ ਹਨ, ਜੋ ਉਹਨਾਂ ਦੀਆਂ ਲਿਖਤਾਂ ਅਤੇ ਸਤਸੰਗ ਵਿੱਚ ਦਿੱਤੇ ਗਏ ਉਪਦੇਸ਼ਾਂ ਦਾ ਇੱਕ ਸੰਗ੍ਰਹਿ ਹੈ। ਸ਼ਿਵ ਦਿਆਲ ਸਿੰਘ ਦੀਆਂ ਸਿੱਖਿਆਵਾਂ ਵਿੱਚ ਮੁੱਖ ਤੌਰ ਤੇ ਸੰਤ ਮਤ, ਸਿੱਖ ਧਰਮ ਅਤੇ ਹਿੰਦੂ ਧਰਮ ਦੀਆਂ ਪਰੰਪਰਾਵਾਂ ਦੇ ਤੱਤ ਸ਼ਾਮਲ ਹਨ। ਇਹਨਾਂ ਸਾਰਿਆਂ ਨੂੰ ਸੁਮੇਲ ਬਣਾ ਕੇ ਇਹਨਾਂ ਨੇ ਸਤਸੰਗ ਕਰਨੇ ਸ਼ੁਰੂ ਕਰ ਦਿੱਤੇ। ਹੌਲੀ-ਹੌਲੀ ਕਾਫੀ ਲੋਕ ਉਹਨਾਂ ਨਾਲ ਜੁੜਨ ਲੱਗੇ। ਜਿਵੇਂ-ਜਿਵੇਂ ਉਹਨਾਂ ਦੇ ਪੈਰੋਕਾਰਾਂ ਦੀ ਗਿਣਤੀ ਵਧੀ ਤਾਂ ਸ਼ਿਵ ਦਿਆਲ ਸਿੰਘ ਵੱਲੋਂ ਆਪਣੇ ਕੁਝ ਖਾਸ ਪੈਰੋਕਾਰਾਂ ਨੂੰ ਵਿਸ਼ੇਸ਼ ਅਧਿਕਾਰ ਦਿੱਤੇ ਗਏ ਕਿ ਉਹ ਅਗਾਂਹ ਆਪਣੇ ਆਪਣੇ ਇਲਾਕਿਆਂ ਵਿੱਚ ਜਾ ਕੇ ਰਾਧਾ ਸੁਆਮੀ ਸਤਸੰਗ ਦਾ ਪ੍ਰਚਾਰ ਕਰਨ। ਇਹਨਾਂ ਖਾਸ ਪੈਰੋਕਾਰਾਂ ਵਿੱਚੋਂ ਹੀ ਇੱਕ ਸੀ ਬਾਬਾ ਜੈਮਲ ਸਿੰਘ, ਜੋ ਕਿ ਕਾਫੀ ਲੰਮੇ ਸਮੇਂ ਤੋਂ ਸ਼ਿਵ ਦਿਆਲ ਸਿੰਘ ਨਾਲ ਜੁੜੇ ਹੋਏ ਸਨ। ਜੈਮਲ ਸਿੰਘ ਦਾ ਜਨਮ ਸਿੱਖ ਰਾਜ ਸਮੇਂ ਪਿੰਡ ਘੁੰਮਣ, ਜ਼ਿਲ੍ਹਾ ਗੁਰਦਾਸਪੁਰ ਵਿੱਚ ਸੰਨ ਅਠਾਰਾਂ ਸੌ ਉਨਤਾਲੀ ਈਸਵੀ ਵਿੱਚ ਹੁੰਦਾ ਹੈ। ਜੈਮਲ ਸਿੰਘ ਵੀ ਬਚਪਨ ਵਿੱਚ ਅਧਿਆਤਮਿਕ ਸੁਭਾਅ ਵਾਲਾ ਹੁੰਦਾ। ਉਹ ਚੌਦਾਂ ਸਾਲ ਦੀ ਉਮਰ ਵਿੱਚ ਹੀ ਆਤਮਿਕ ਗਿਆਨ ਦੀ ਭਾਲ ਵਿੱਚ ਘਰੋਂ ਚੱਲ ਪੈਂਦਾ ਤੇ ਸੰਨ ਅਠਾਰਾਂ ਸੌ ਉਨਾਹਠ ਵਿੱਚ ਉੱਤਰ ਪ੍ਰਦੇਸ਼ ਦੇ ਆਗਰਾ ਵਿੱਚ ਪਹੁੰਚਦਾ ਹੈ, ਜਿੱਥੇ ਇਹਨਾਂ ਦਾ ਮੇਲ ਸ਼ਿਵ ਦਿਆਲ ਸਿੰਘ ਨਾਲ ਹੁੰਦਾ ਤੇ ਉਹ ਰਾਧਾ ਸੁਆਮੀ ਲਹਿਰ ਨਾਲ ਜੁੜ ਜਾਂਦਾ ਹੈ। ਇੱਥੇ ਹੀ ਕੁਝ ਸਮੇਂ ਬਾਅਦ ਸਤਾਰਾਂ ਸਾਲ ਦੀ ਉਮਰ ਵਿੱਚ ਜੈਮਲ ਸਿੰਘ ਬ੍ਰਿਟਿਸ਼ ਫੌਜ ਵਿੱਚ ਸਿਪਾਹੀ ਵਜੋਂ ਨੌਕਰੀ ਕਰਨ ਚਲਿਆ ਜਾਂਦਾ ਹੈ ਤੇ ਫੌਜ ਵਿੱਚ ਸੇਵਾ ਮੁਕਤੀ ਤੋਂ ਬਾਅਦ ਇਹ ਪੰਜਾਬ ਵਾਪਸ ਆ ਕੇ ਬਿਆਸ ਕਸਬੇ ਦੇ ਕੋਲ ਇੱਕ ਵੀਰਾਨ ਪਈ ਜ਼ਮੀਨ ਤੇ ਆ ਕੇ ਆਪਣਾ ਟਿਕਾਣਾ ਬਣਾਉਂਦਾ। ਇੱਥੇ ਆ ਕੇ ਜੈਮਲ ਸਿੰਘ ਨੇ ਆਪਣੇ ਗੁਰੂ ਸ਼ਿਵ ਦਿਆਲ ਸਿੰਘ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਤੇ ਪੰਜਾਬ ਵਿੱਚ ਰਾਧਾ ਸੁਆਮੀ ਸਤਸੰਗ ਬਿਆਸ ਦੀ ਨੀਂਹ ਰੱਖ ਦਿੱਤੀ। ਹੌਲੀ-ਹੌਲੀ ਲੋਕ ਆ ਕੇ ਇਹਨਾਂ ਦੀਆਂ ਸਿੱਖਿਆਵਾਂ ਸੁਣਨ ਲੱਗੇ ਤੇ ਰਾਧਾ ਸੁਆਮੀ ਸਤਸੰਗ ਦਾ ਹਿੱਸਾ ਬਣਨ ਲੱਗੇ। ਵਸੋਂ ਵਧਣ ਦੇ ਨਾਲ ਇਹ ਜਗ੍ਹਾ ਹੌਲੀ-ਹੌਲੀ ਇੱਕ ਛੋਟੀ ਬਸਤੀ ਬਣ ਜਾਂਦੀ ਹੈ, ਜੋ ਅੱਗੇ ਜਾ ਕੇ ਡੇਰਾ ਬਾਬਾ ਜੈਮਲ ਸਿੰਘ ਜਾਂ ਫਿਰ ਰਾਧਾ ਸੁਆਮੀ ਸਤਸੰਗ ਬਿਆਸ ਦੇ ਨਾਲ ਮਸ਼ਹੂਰ ਹੋ ਜਾਂਦੀ। ਸੰਨ ਅਠਾਰਾਂ ਸੌ ਇਕਾਨਵੇਂ ਵਿੱਚ ਜੈਮਲ ਸਿੰਘ ਵੱਲੋਂ ਰਾਧਾ ਸੁਆਮੀ ਸਤਸੰਗ ਬਿਆਸ ਡੇਰੇ ਦੀ ਸਥਾਪਨਾ ਬਿਆਸ ਦਰਿਆ ਦੇ ਕੰਢੇ ਤੇ ਕੀਤੀ ਜਾਂਦੀ ਹੈ। ਸਾਲ ਉੱਨੀ ਸੌ ਤਿੰਨ ਦੇ ਵਿੱਚ ਜੈਮਲ ਸਿੰਘ ਦੀ ਮੌਤ ਹੋ ਜਾਂਦੀ। ਦੂਜੇ ਪਾਸੇ ਸ਼ਿਵ ਦਿਆਲ ਸਿੰਘ ਦੀ ਮੌਤ ਪੰਦਰਾਂ ਜੂਨ ਅਠਾਰਾਂ ਸੌ ਅਠੱਤਰ ਨੂੰ ਹੋਈ ਤੇ ਉਹਨਾਂ ਦੇ ਇੱਕ ਹੋਰ ਚੇਲੇ ਰਾਏ ਸ਼ਾਲਿੰਗ ਰਾਮ ਨੇ ਰਾਧਾ ਸੁਆਮੀ ਸਤਸੰਗ ਦਿਆਲ ਬਾਗ ਦੀ ਸਥਾਪਨਾ ਕਰ ਲਈ ਸੀ। ਇੱਧਰ ਪੰਜਾਬ ਵਿੱਚ ਆਪਣੀ ਮੌਤ ਤੋਂ ਪਹਿਲਾਂ ਹੀ ਜੈਮਲ ਸਿੰਘ ਵੱਲੋਂ ਆਪਣੇ ਇੱਕ ਪੈਰੋਕਾਰ ਬਾਬਾ ਸਾਵਣ ਸਿੰਘ ਨੂੰ ਆਪਣਾ ਉੱਤਰਾਧਿਕਾਰੀ ਚੁਣ ਲਿਆ ਗਿਆ। ਬਾਬਾ ਸਾਵਣ ਸਿੰਘ ਵੱਲੋਂ ਬਿਆਸ ਡੇਰੇ ਨੂੰ ਕਾਫੀ ਪ੍ਰਫੁੱਲਿਤ ਕੀਤਾ ਜਾਂਦਾ ਹੈ। ਰਾਧਾ ਸੁਆਮੀ ਸਤਸੰਗ ਲਹਿਰ ਵਿੱਚ ਮੁੱਖ ਤੌਰ ਤੇ ਇਹ ਜ਼ੋਰ ਦਿੱਤਾ ਜਾਂਦਾ ਹੈ ਕਿ ਕਿਸੇ ਵੀ ਮਨੁੱਖ ਵਾਸਤੇ ਪਰਮਾਤਮਾ ਵਿੱਚ ਲੀਨ ਹੋਣ ਲਈ ਉਸ ਨੂੰ ਇੱਕ ਜੀਵਤ ਗੁਰੂ ਨੂੰ ਆਪਣਾ ਆਪ ਸੌਂਪਣਾ ਬਹੁਤ ਜ਼ਰੂਰੀ ਹੈ। ਹੁਣ ਅੱਜ ਦੇ ਸਮੇਂ ਵਿੱਚ ਇਸ ਡੇਰੇ ਦੀ ਅਗਵਾਈ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਕਰ ਰਹੇ ਹਨ, ਜਿਨ੍ਹਾਂ ਦਾ ਜਨਮ ਇੱਕ ਅਗਸਤ ਉੱਨੀ ਸੌ ਚੁਰੰਜਾ ਨੂੰ ਹੋਇਆ ਸੀ।
ਬਾਬਾ ਗੁਰਵਿੰਦਰ ਸਿੰਘ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਬੀ ਕੌਮ ਦੀ ਪੜ੍ਹਾਈ ਪੂਰੀ ਕੀਤੀ ਤੇ ਸਾਲ ਉੱਨੀ ਸੌ ਨੱਬੇ ਦੇ ਵਿੱਚ ਰਾਧਾ ਸੁਆਮੀ ਡੇਰੇ ਦੀ ਗੱਦੀ ਸੰਭਾਲਣ ਤੋਂ ਪਹਿਲਾਂ ਗੁਰਵਿੰਦਰ ਸਿੰਘ ਸਪੇਨ ਵਿੱਚ ਕੰਮ ਕਰ ਰਹੇ ਸਨ। ਰਾਧਾ ਸੁਆਮੀ ਸਤਸੰਗ ਬਿਆਸ ਦਾ ਮੁੱਖ ਡੇਰਾ ਇਹੀ ਹੈ ਜੋ ਬਿਆਸ ਦਰਿਆ ਦੇ ਕੰਢੇ ਤੇ ਬਣਿਆ ਹੋਇਆ, ਜੋ ਬਿਆਸ ਕਸਬੇ ਅਤੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਆਉਂਦਾ ਹੈ। ਜਿਸ ਤਰ੍ਹਾਂ ਕਿ ਇਸ ਡੇਰੇ ਦੀ ਸਥਾਪਨਾ ਤਾਂ ਜੈਮਲ ਸਿੰਘ ਵੱਲੋਂ ਕੀਤੀ ਜਾਂਦੀ ਹੈ, ਤਾਂ ਉਸ ਵੇਲੇ ਤੋਂ ਲੈ ਕੇ ਹੀ ਡੇਰੇ ਵਿੱਚ ਗੁਰੂ ਚੇਲੇ ਦੀ ਪਰੰਪਰਾ ਚੱਲਦੀ ਆ ਰਹੀ ਹੈ। ਜੈਮਲ ਸਿੰਘ ਤੋਂ ਬਾਅਦ ਸਾਵਣ ਸਿੰਘ ਨੇ ਗੱਦੀ ਸੰਭਾਲੀ ਸੀ ਤੇ ਫਿਰ ਜਗਤ ਸਿੰਘ ਗੁਰੂ ਬਣੇ, ਫਿਰ ਚਰਨ ਸਿੰਘ ਤੇ ਹੁਣ ਅੱਜ ਗੁਰਵਿੰਦਰ ਸਿੰਘ ਢਿੱਲੋਂ ਉੱਨੀ ਸੌ ਨੱਬੇ ਤੋਂ ਲੈ ਕੇ ਰਾਧਾ ਸੁਆਮੀ ਡੇਰੇ ਦੇ ਮੁਖੀ ਬਣੇ ਹੋਏ ਹਨ। ਹਾਲਾਂਕਿ ਗੁਰਵਿੰਦਰ ਸਿੰਘ ਢਿੱਲੋਂ ਵੱਲੋਂ ਆਪਣਾ ਉੱਤਰਾਧਿਕਾਰੀ ਅਤੇ ਅਗਲਾ ਡੇਰੇ ਦਾ ਮੁਖੀ ਜਸਦੀਪ ਸਿੰਘ ਗਿੱਲ ਨੂੰ ਬਣਾਉਣ ਦੀਆਂ ਚਰਚਾਵਾਂ ਵੀ ਹੋਈਆਂ ਹਨ। ਬਾਕੀ ਫਿਲਹਾਲ ਤਾਂ ਗੁਰਵਿੰਦਰ ਸਿੰਘ ਢਿੱਲੋਂ ਨੂੰ ਹੀ ਡੇਰੇ ਦਾ ਮੁਖੀ ਦੱਸਿਆ ਜਾ ਰਿਹਾ। ਰਾਧਾ ਸੁਆਮੀ ਦੇ ਮੁੱਖ ਡੇਰੇ ਅਤੇ ਦਿਆਲ ਬਾਗ ਡੇਰਿਆਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਈ ਡੇਰੇ ਬਣੇ ਹੋਏ ਹਨ, ਜੋ ਕਿ ਭਾਰਤ ਸਮੇਤ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਯੂਕੇ ਅਤੇ ਸਪੇਨ ਤੱਕ ਕਈ ਦੇਸ਼ਾਂ ਵਿੱਚ ਫੈਲੇ ਹੋਏ ਹਨ। ਇਹਨਾਂ ਦੇ ਭਗਤਾਂ ਦੀ ਸੰਖਿਆ ਕਰੋੜਾਂ ਵਿੱਚ ਦੱਸੀ ਜਾਂਦੀ ਹੈ। ਰਾਧਾ ਸੁਆਮੀ ਸਤਸੰਗ ਕਹਿੰਦੇ ਹਨ ਕਿ ਇੱਕ ਜੀਵਤ ਜਾਗਤ ਗੁਰੂ ਹੋਣਾ ਬਹੁਤ ਜ਼ਰੂਰੀ ਹੈ, ਜੋ ਵਿਆਖਿਆ ਕਰਕੇ ਆਮ ਲੋਕਾਂ ਨੂੰ ਅਧਿਆਤਮ ਦੀਆਂ ਰਾਹਾਂ ਬਾਰੇ ਦੱਸੇ। ਰਾਧਾ ਸੁਆਮੀ ਅੰਦਰੂਨੀ ਧੁਨੀ ਰਾਹੀਂ ਪ੍ਰਮਾਤਮਾ ਨਾਲ ਜੁੜਨ ਤੇ ਜ਼ੋਰ ਦਿੰਦਾ ਹੈ ਤੇ ਆਪਣੇ ਪੈਰੋਕਾਰਾਂ ਨੂੰ ਸਖਤ ਸ਼ਾਕਾਹਾਰੀ ਜੀਵਨ ਬਿਤਾਉਣ ਨੂੰ ਤਰਜੀਹ ਦਿੰਦਾ। ਇਹ ਕੁਝ ਮੁੱਖ ਸਿੱਖਿਆਵਾਂ ਹਨ ਜੋ ਰਾਧਾ ਸੁਆਮੀ ਸਤਸੰਗ ਬਿਆਸ ਵੱਲੋਂ ਆਪਣੇ ਭਗਤਾਂ ਨੂੰ ਦਿੱਤੀਆਂ ਜਾਂਦੀਆਂ। ਜੇਕਰ ਗੱਲ ਕਰੀਏ ਕਿ ਰਾਧਾ ਸੁਆਮੀ ਡੇਰੇ ਦੀ ਕਮਾਈ ਬਾਰੇ, ਤਾਂ ਹਰ ਸਾਲ ਡੇਰੇ ਨੂੰ ਹਜ਼ਾਰਾਂ ਕਰੋੜ ਰੁਪਏ ਕਮਾਈ ਹੁੰਦੀ, ਜੋ ਮੁੱਖ ਤੌਰ ਤੇ ਇਸ ਦੇ ਅਨੁਯਾਈਆਂ ਵੱਲੋਂ ਦਿੱਤਾ ਗਿਆ ਦਾਨ ਹੁੰਦਾ ਹੈ। ਵੈਸੇ ਡੇਰੇ ਦੀ ਕਮਾਈ ਬਾਰੇ ਕੋਈ ਜਾਣਕਾਰੀ ਜਨਤਕ ਨਹੀਂ ਕੀਤੀ ਜਾਂਦੀ, ਪਰ ਫਿਰ ਵੀ ਇੱਕ ਅਨੁਮਾਨ ਹੈ ਕਿ ਡੇਰੇ ਨੂੰ ਅੰਦਾਜ਼ਨ ਹਰ ਸਾਲ ਕਰੀਬ ਤਿੰਨ ਹਜ਼ਾਰ ਕਰੋੜ ਰੁਪਏ ਦੀ ਕਮਾਈ ਹੁੰਦੀ ਹੈ, ਜਿਸ ਦਾ ਸਭ ਤੋਂ ਵੱਡਾ ਹਿੱਸਾ ਡੇਰੇ ਵਿੱਚ ਹੋਣ ਵਾਲੇ ਸਮਾਗਮਾਂ ਸਮੇਂ ਸ਼ਰਧਾਲੂਆਂ ਵੱਲੋਂ ਆਪਣੀ ਇੱਛਾ ਅਨੁਸਾਰ ਦਿੱਤਾ ਗਿਆ ਦਾਨ ਹੁੰਦਾ ਹੈ। ਇਸ ਤੋਂ ਇਲਾਵਾ ਡੇਰੇ ਕੋਲ ਖੇਤੀਬਾੜੀ ਕਰਨ ਲਈ ਵਿਸ਼ਾਲ ਜ਼ਮੀਨ ਹੈ ਤੇ ਰੀਅਲ ਅਸਟੇਟ ਤੋਂ ਵੀ ਕਾਫੀ ਕਮਾਈ ਹੁੰਦੀ ਹੈ। ਡੇਰੇ ਦੇ ਬਹੁਤ ਸਾਰੇ ਚੈਰੀਟੇਬਲ ਟਰਸਟ, ਵਿੱਦਿਅਕ ਸੰਸਥਾਵਾਂ, ਸਿਹਤ ਸਹੂਲਤਾਂ ਤੋਂ ਵੀ ਮੋਟੀ ਕਮਾਈ ਹੁੰਦੀ। ਦੋਸਤੋ, ਇਹਨਾਂ ਸਾਰੇ ਤੱਥਾਂ ਤੋਂ ਇਲਾਵਾ ਜਿੱਥੇ ਡੇਰੇ ਨਾਲ ਕਰੋੜਾਂ ਸ਼ਰਧਾਲੂ ਜੁੜੇ ਹੋਏ ਹਨ ਤੇ ਹਜ਼ਾਰਾਂ ਕਰੋੜ ਰੁਪਏ ਇਸ ਦੀ ਕਮਾਈ ਹੈ, ਉੱਥੇ ਹੀ ਬਹੁਤ ਸਾਰੇ ਵਿਵਾਦਾਂ ਵਿੱਚ ਵੀ ਡੇਰੇ ਦਾ ਨਾਮ ਸ਼ਾਮਲ ਹੁੰਦਾ ਆ ਰਿਹਾ ਹੈ। ਸਭ ਤੋਂ ਪਹਿਲਾਂ ਹੈ ਰਾਧਾ ਸੁਆਮੀ ਸਤਸੰਗ ਬਿਆਸ ਦਾ ਜ਼ਮੀਨੀ ਵਿਵਾਦ। ਹੁੰਦਾ ਕੀ ਹੈ ਕਿ ਜਿਵੇਂ ਜਿਵੇਂ ਡੇਰੇ ਦੇ ਭਗਤਾਂ ਦੀ ਗਿਣਤੀ ਵੱਧਦੀ ਗਈ ਤਾਂ ਉਵੇਂ ਉਵੇਂ ਡੇਰੇ ਦਾ ਆਕਾਰ ਵੀ ਵੱਧਦਾ ਗਿਆ। ਹੌਲੀ-ਹੌਲੀ ਡੇਰੇ ਨੇ ਆਪਣੇ ਆਸ-ਪਾਸ ਦੀ ਜ਼ਮੀਨ ਘੇਰਨੀ ਸ਼ੁਰੂ ਕਰ ਦਿੱਤੀ। ਇਸ ਗੱਲ ਨੂੰ ਲੈ ਕੇ ਇਲਾਕੇ ਦੇ ਸਥਾਨਕ ਲੋਕਾਂ ਵੱਲੋਂ ਡੇਰੇ ਦਾ ਵਿਰੋਧ ਕੀਤਾ ਗਿਆ ਕਿ ਡੇਰੇ ਨੇ ਉਹਨਾਂ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੈ ਤੇ ਧੱਕੇ ਨਾਲ ਹੀ ਜ਼ਮੀਨ ਬਹੁਤ ਘੱਟ ਰੇਟਾਂ ਤੇ ਐਕਵਾਇਰ ਕਰ ਰਿਹਾ। ਇਸ ਤੋਂ ਛੁੱਟ ਦਰਿਆ ਦੀ ਬੇਆਬਾਦ ਪਈ ਜ਼ਮੀਨ ਅਤੇ ਜੰਗਲਾਂ ਉੱਤੇ ਕਬਜ਼ਾ ਕੀਤਾ ਗਿਆ। ਡੇਰੇ ਵੱਲੋਂ ਜ਼ਮੀਨ ਹਾਸਲ ਕਰਨ ਲਈ ਸਹੀ ਤਰੀਕਾ ਨਹੀਂ ਵਰਤਿਆ ਗਿਆ। ਇਹ ਇਲਜ਼ਾਮ ਲੰਮੇ ਸਮੇਂ ਤੋਂ ਰਾਧਾ ਸੁਆਮੀ ਸਤਸੰਗ ਬਿਆਸ ਡੇਰੇ ਤੇ ਲੱਗਦੇ ਆ ਰਹੇ ਹਨ।
ਦੂਜੇ ਡੇਰੇ ਤੇ ਇਲਜ਼ਾਮ ਇਹ ਲੱਗਦਾ ਹੈ ਕਿ ਰਾਧਾ ਸੁਆਮੀ ਸਤਸੰਗ ਬਿਆਸ ਇੱਕ ਬਹੁਤ ਵੱਡਾ ਸਾਮਰਾਜ ਬਣ ਚੁੱਕਾ ਹੈ, ਜਿਸ ਦੀ ਹਜ਼ਾਰਾਂ ਏਕੜ ਜ਼ਮੀਨ ਜਾਇਦਾਦ ਅਤੇ ਹੋਰ ਅਰਬਾਂ ਰੁਪਏ ਦੇ ਕਾਰੋਬਾਰ ਚੱਲ ਰਹੇ ਹਨ, ਪਰ ਡੇਰੇ ਨੇ ਕਦੇ ਵੀ ਆਪਣੀ ਕਮਾਈ ਬਾਰੇ ਜਾਣਕਾਰੀ ਜਨਤਕ ਨਹੀਂ ਹੋਣ ਦਿੱਤੀ ਕਿ ਡੇਰੇ ਨੂੰ ਕਿੰਨਾ ਪੈਸਾ ਆ ਰਿਹਾ ਤੇ ਉਹ ਕਿੱਥੇ-ਕਿੱਥੇ ਖਰਚ ਕੀਤਾ ਜਾ ਰਿਹਾ। ਬੇਸ਼ੱਕ ਭਾਵੇਂ ਡੇਰੇ ਦੇ ਮੁੱਖ ਕਮਾਈ ਦਾ ਸਾਧਨ ਭਗਤਾਂ ਵੱਲੋਂ ਦਿੱਤਾ ਗਿਆ ਦਾਨ ਹੀ ਹੈ, ਪਰ ਫਿਰ ਵੀ ਇਹਨਾਂ ਵੱਲੋਂ ਇਸ ਸੰਬੰਧੀ ਕੋਈ ਵੀ ਡਾਟਾ ਜਨਤਕ ਨਹੀਂ ਕੀਤਾ ਜਾਂਦਾ। ਡੇਰੇ ਦੇ ਆਲੋਚਕਾਂ ਦਾ ਮੰਨਣਾ ਹੈ ਕਿ ਇਸ ਪੈਸੇ ਦੇ ਮਾਮਲੇ ਵਿੱਚ ਡੇਰੇ ਨੂੰ ਥੋੜ੍ਹੀ ਪਾਰਦਰਸ਼ਤਾ ਵਰਤਣੀ ਚਾਹੀਦੀ ਹੈ। ਰਾਧਾ ਸੁਆਮੀ ਡੇਰੇ ਦਾ ਤੀਜਾ ਮੁੱਖ ਵਿਵਾਦ ਇਹ ਹੈ ਕਿ ਜਦੋਂ ਇਸ ਡੇਰੇ ਦਾ ਕੋਈ ਮੌਜੂਦਾ ਗੁਰੂ ਦੁਨੀਆ ਤੋਂ ਚਲਿਆ ਜਾਂਦਾ ਹੈ ਤਾਂ ਅਗਲਾ ਗੁਰੂ ਕੌਣ ਹੋਵੇਗਾ, ਗੁਰਗੱਦੀ ਕਿਸ ਵੱਲੋਂ ਸੰਭਾਲੀ ਜਾਵੇਗੀ, ਇਸ ਗੱਲ ਨੂੰ ਲੈ ਕੇ ਵੀ ਵਿਵਾਦ ਖੜੇ ਹੋ ਜਾਂਦੇ ਹਨ। ਕਿਹਾ ਜਾਂਦਾ ਹੈ ਕਿ ਇਸ ਬਾਰੇ ਡੇਰੇ ਵਿੱਚ ਲੰਮੇ ਸਮੇਂ ਤੋਂ ਵਿਵਾਦ ਚੱਲ ਰਿਹਾ ਹੈ, ਪਰ ਇਹਦੇ ਬਾਰੇ ਵੀ ਰਾਧਾ ਸੁਆਮੀ ਬਿਆਸ ਵੱਲੋਂ ਕੋਈ ਵੀ ਜਾਣਕਾਰੀ ਜਨਤਕ ਨਹੀਂ ਕੀਤੀ ਜਾਂਦੀ। ਸੋ ਦੋਸਤੋ, ਇਹ ਸੀ ਰਾਧਾ ਸੁਆਮੀ ਸਤਸੰਗ ਬਿਆਸ ਡੇਰੇ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਦੇ ਸਾਰੇ ਸਫ਼ਰ ਦੀ ਤੇ ਇਸ ਨਾਲ ਜੁੜੇ ਵਿਵਾਦਾਂ ਦੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty-seven ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।